ਸਭੇ ਥੋਕ ਪਰਾਪਤੇ, ਜੇ ਆਵੈ ਇਕ ਹੱਥ। ਸਭੇ ਥੋਕ ਪਰਾਪਤੇ, ਜੇ ਆਵੈ ਇਕ ਹੱਥ। ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਗਤ। ਜਨਮ ਪਦਾਰਥ। ਗੁਰ ਤੇ ਮਹਿਲ ਪਰਾਪਤੇ, ਜਿਸ ਲਿਖਿਆ ਹੋਵੇ ਮਤ। ਗੁਰ ਤੇ ਮਹਿਲ ਪਰਾਪਤੇ, ਜਿਸ ਲਿਖਿਆ ਹੋਵੇ ਮਤ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਰੁਪਈਆ ਬਾਦਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਏਕਸ ਸਿਉ ਚਿਤ ਲਾਏ ਮੇਰੇ ਮਨ, ਏਕਸ ਸਿਉ ਚਿਤ ਲਾਏ, ਚਿਤ ਲਾਏ। ਏਕਸ ਬਿਨ ਸਭ ਗੰਧ ਹੈ, ਸਭ ਮਿਥਿਆ ਮੋਹ ਮਾਏ। ਕਰੀ ਜਿਤ ਸੱਚੇ ਨਾਲ ਪਿਆਰ। ਸਫਲ ਮੂਰਤ ਸਫਲਾ ਕਰੀ, ਜਿਤ ਸੱਚੇ ਨਾਲ ਪਿਆਰ ਆਧਾਰ। ਬਾਹ ਪਕੜ
ਕੁਛ ਨਹੀਂ ਹੁੰਦਾ ਬਾਈ, ਕੁਛ ਨਹੀਂ ਹੁੰਦਾ।
ਪ੍ਰਭ ਸਭੇ ਕਾਜ ਸਵਾਰੇ, ਪ੍ਰਭ ਸਭੇ ਕਾਜ ਸਵਾਰੇ, ਗੁਰ ਪੂਰਾ ਨਮਸਕਾਰ, ਗੁਰ ਪੂਰਾ ਨਮਸਕਾਰ।
ਪ੍ਰਭ ਸਭੇ ਕਾਜ ਸਵਾਰੇ, ਪ੍ਰਭ ਸਭੇ ਕਾਜ ਸਵਾਰੇ, ਗੁਰ ਪੂਰਾ ਨਮਸਕਾਰ, ਗੁਰ ਪੂਰਾ ਨਮਸਕਾਰ।
ਮਾੜੀ ਲਾਈਟ।
ਪੂਰੀ ਬਾਤ ਲਗਾਈ, ਗੁਰ ਪੂਰਾ ਨਮਸਕਾਰ, ਗੁਰ ਪੂਰਾ ਨਮਸਕਾਰ। ਪ੍ਰਭ ਸਭੇ ਕਾਜ ਸਵਾਰੇ, ਪ੍ਰਭ ਸਭੇ ਕਾਜ ਸਵਾਰੇ। ਪੂਰੀ ਬਾਤ ਬਣਾਈ, ਗੁਰ ਪੂਰਾ ਨਮਸਕਾਰ, ਗੁਰ ਪੂਰਾ ਚੜ੍ਹਦੀ ਕਲਾ ਗੁਣ ਪਾਇਆ, ਗੁਰ ਪੂਰਾ ਨਮਸਕਾਰ, ਗੁਰ ਪੂਰਾ ਨਮਸਕਾਰ। ਪ੍ਰਭ ਸਭੇ ਕਾਜ ਸਵਾਰੇ, ਪ੍ਰਭ ਸਭੇ ਕਾਜ ਸਵਾਰੇ।
ਜਾਪੇ ਪ੍ਰਭ ਆਗਰਾਤ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਜੀ ਸਹਾਇ। ਵਾਰ ਸ੍ਰੀ ਗੁਰੂ ਗੋਬਿੰਦ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਮਨ ਗੁਰ ਪੂਰੇ ਅਮਰਦਾਸ ਰਾਮਦਾਸ ਤੇ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰ ਸਿਮਰ ਰਾਏ। ਸ੍ਰੀ ਕ੍ਰਿਸ਼ਨ ਧਿਆਈਐ ਜਿਸ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਤਨ ਮੋਹਨ ਕੀਆ ਮਿਟਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਦਮ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੋ ਦਰ ਦਾ ਧਿਆਨ ਧਰੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਨਾ ਮਾਣਿਆ ਦੀਵਾਨ ਨਾ ਗਾਣਿਆ ਗਾਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਵੇਂ ਤੇ ਗੁਰੂ ਨਾਮ ਦੇ ਮਨ ਮਨ ਤਨ ਕੀ ਗੁਰੂ ਦੇ ਮਾਵਾ ਮਾਤਾ ਪਾਤਸ਼ਾਹ ਜੀ ਕਰ ਕਰ ਤੇ ਕਰ ਫਤਿਹ ਕੋਈ ਦੀਵਾਨ ਸੁਭਾਗ ਮੇਰਾ ਦਾਤਾ। ਗੁਰਮੁਖ ਸਾਹਿਬ ਮੁਕਤ ਸਰਦਾਰ ਗੁਰਪ੍ਰੀਤ ਸਿੰਘ ਜੀ, ਬੀਬਾ ਮਨਪ੍ਰੀਤ ਕੌਰ ਸੁਪੁੱਤਰੀ ਸਰਦਾਰ ਗੁਰਮੁਖ ਸਿੰਘ ਜੀ। ਸੁਭਾਗ ਜੁੜੇ ਆਨੰਦ ਕਾਰਜ ਆਪ ਜੀ ਪਾਪ ਤੋਂ ਗੁਰੂ ਹੋਏ ਮਹੱਲਾ ਕਾ ਆਪਣੀ ਕਿਰਪਾ ਕਰਨ ਤੇ ਮਿਹਰ ਕਰੋ ਕਿਰਪਾ ਆਪ ਕਰਕੇ ਪਾਤਸ਼ਾਹ ਜੀ ਖਾਲਸਾ ਕਰਨੀ। ਚੜ੍ਹਦੀ ਕਲਾ ਦੀਆਂ ਬਖਸ਼ਿਸ਼ਾਂ ਦੀਆਂ ਹਰ ਨਾਮ ਫਤਿਹ ਬਖਸ਼ਣ।